ਅਮਰੀਕਾ ਦੀ ਇਨਵੈਸਟੀਗੇਸ਼ਨ ਏਜੰਸੀ FBI ਨੇ ਇੱਕ ਭਾਰਤੀ ਮੂਲ ਦੇ ਨਾਗਰਿਕ ਦੇ ਉੱਤੇ 2.5 ਲੱਖ ਅਮਰੀਕਨ ਡਾਲਰ ਦਾ ਜਿਹੜਾ ਇਨਾਮ ਰੱਖਿਆ। ਇਹਨੂੰ ਭਗੌੜਾ ਘੋਸ਼ਿਤ ਕੀਤਾ ਹੋਇਆ, ਇਹਦੀ ਭਾਲ ਜਾਰੀ ਹੈ। ਲਗਭਗ ਇਹ ਰਕਮ ਭਾਰਤੀ ਕਰੰਸੀ ਦੇ ਹਿਸਾਬ ਦੇ ਨਾਲ 2 ਕਰੋੜ 9 ਲੱਖ ਰੁਪਈਆ ਬਣਦੀ ਹੈ। ਇਸ ਮੁੰਡੇ ਦਾ ਨਾਮ ਹੈ ਭਰਦੇਸ਼ ਕੁਮਾਰ। 24 ਸਾਲ ਇਹਦੀ ਉਮਰ ਦੱਸੀ ਜਾ ਰਹੀ ਹੈ ਜਦੋਂ ਇਹਨੇ ਕ੍ਰਾਈਮ ਕੀਤਾ ਸੀ, ਅੱਜ ਤੋਂ 9 ਸਾਲ ਪਹਿਲਾਂ। ਦਰਅਸਲ ਭਰਦੇਸ਼ ਕੁਮਾਰ ਦਾ 2015 ਦੇ ਵਿੱਚ ਪਲਕ ਨਾਂ ਦੀ ਇੱਕ ਕੁੜੀ ਦੇ ਨਾਲ ਵਿਆਹ ਹੋਇਆ। ਬਾਅਦ ਦੇ ਵਿੱਚੋਂ ਇਹਨਾਂ ਨੇ ਆਪਣਾ ਅਮਰੀਕਾ ਦਾ ਟੂਰਿਸਟ ਵੀਜ਼ਾ ਅਪਲਾਈ ਕੀਤਾ ਤੇ ਇਹਨਾਂ ਦਾ ਵੀਜ਼ਾ ਆ ਗਿਆ। ਇਹ ਆਪਣੇ ਰਿਸ਼ਤੇਦਾਰਾਂ ਕੋਲ ਉਸੇ ਸਾਲ ਅਮਰੀਕਾ ਚਲੇ ਗਏ, ਜਿੱਥੇ ਇਹ ਉਹਨਾਂ ਕੋਲ ਚੋਰੀ ਛੁਪੇ ਕੰਮ ਵੀ ਕਰਨ ਲੱਗ ਪਏ। ਹੁਣ ਹੌਲੀ-ਹੌਲੀ ਵੀਜ਼ੇ ਦੀ ਮਨਿਆਦ ਖਤਮ ਹੋ ਰਹੀ ਸੀਗੀ, ਤਾਂ ਜਿਹੜਾ ਇਹ ਭਰਦੇਸ਼ ਕੁਮਾਰ, ਇਹ ਆਪਣੀ ਵਾਈਫ ਪਲਕ ਨੂੰ ਕਹਿੰਦਾ ਕਿ ਆਪਾਂ ਇੱਥੇ ਹੀ ਰਹਿ ਜਾਂਦੇ ਆ। ਤੇ ਇਹਦੀ ਵਾਈਫ, ਜਿਹਦੀ ਉਮਰ 21 ਸਾਲ ਸੀਗੀ ਉਸ ਵੇਲੇ, ਉਹਨੇ ਕਿਹਾ, ਨਹੀਂ, ਮੈਂ ਭਾਰਤ ਦੇ ਵਿੱਚ ਇੱਕ ਵਧੀਆ ਜੌਬ ਕਰ ਰਹੀ ਹਾਂ, ਆਪਾਂ ਕੇਵਲ ਇੱਥੇ ਘੁੰਮਣ ਫਿਰਨ ਆਏ ਸੀ, ਠੀਕ ਹੈ ਆਪਾਂ ਕੰਮ ਵੀ ਕਰਨ ਲੱਗ ਪਏ ਹਾਂ, ਪਰ ਆਪਾਂ ਵੀਜ਼ੇ ਦੀ ਮਨਿਆਦ ਖਤਮ ਹੋਣ ਤੋਂ ਪਹਿਲਾਂ ਭਾਰਤ ਮੁੜਨਾ। ਬਸ ਇਸੇ ਗੱਲ ਨੂੰ ਲੈ ਕੇ 12 ਅਪ੍ਰੈਲ 2015 ਨੂੰ ਇੱਕ ਜਿੱਥੇ ਬੇਕਰੀ ਦੇ ਵਿੱਚ ਕੰਮ ਕਰਦੇ ਸੀਗੇ, ਇਹਨਾਂ ਦਾ ਝਗੜਾ ਹੋ ਗਿਆ। ਦੱਸਿਆ ਜਾ ਰਿਹਾ ਕਿ ਜਿੱਥੇ ਇਹ ਕੰਮ ਕਰਦੇ ਸੀਗੇ, ਉਹ ਵੀ ਇਹਨਾਂ ਦੇ ਰਿਸ਼ਤੇਦਾਰਾਂ ਦਾ ਹੀ ਕੋਈ ਰੈਸਟੋਰੈਂਟ ਜਾਂ ਬੇਕਰੀ ਸੀਗੀ ਜਿੱਥੇ ਇਹ ਕੰਮ ਕਰਦੇ ਹੁੰਦੇ ਸੀਗੇ। ਭਰਦੇਸ਼ ਕੁਮਾਰ ਨੂੰ ਇੰਨਾ ਜ਼ਿਆਦਾ ਗੁੱਸਾ ਆਇਆ, ਉਹਨੇ ਆਪਣੀ ਵਾਈਫ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਪਹਿਲਾਂ ਉਹਨੂੰ ਮਾਰਿਆ ਕੁੱਟਿਆ ਤੇ ਬਾਅਦ ਚੋਂ ਕਿਚਨ ਦੇ ਵਿੱਚ ਜਿਹੜੇ ਚਾਕੂ ਪਏ ਸੀ, ਉਹਦੇ ਨਾਲ ਉਸ ਕੁੜੀ ਦੇ ਉੱਤੇ ਵਾਰ ਕੀਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਹੁਣ ਇਹਨਾਂ ਦੇ ਰਿਸ਼ਤੇਦਾਰ ਜਿਹੜੇ ਆ, ਜਦੋਂ ਉਹਨਾਂ ਨੇ CCTV ਦੇਖੇ ਤਾਂ ਉਹਨਾਂ ਨੂੰ ਸ਼ੱਕ ਪਿਆ ਕਿ ਅੱਜ ਜਦੋਂ ਕੰਮ ਖਤਮ ਹੋਇਆ ਸ਼ਾਮ ਨੂੰ, ਯਾਨੀ ਕਿ 12 ਅਪ੍ਰੈਲ 2015 ਨੂੰ, ਤਾਂ ਇਹ ਜਿਹੜਾ ਭਰਦੇਸ਼ ਕੁਮਾਰ ਆ, ਇਹ ਇਕੱਲਾ ਹੀ ਬਾਹਰ ਆਇਆ, ਇਹਦੀ ਵਾਈਫ ਕਿੱਥੇ ਆ? ਇਹ ਬਾਹਰ ਆ ਕੇ ਜਿਹੜਾ ਰੈਸਟੋਰੈਂਟ ਤੋਂ ਤੇ ਆਪਣੇ ਘਰ ਨੂੰ ਚਲਾ ਗਿਆ। ਜਦੋਂ ਉਹਨਾਂ ਨੇ CCTV ਚੰਗੀ ਤਰ੍ਹਾਂ ਦੇਖੇ, ਉਹਨਾਂ ਨੂੰ ਇੱਕ ਜਿਹੜੀ ਆ ਇੱਕ ਬੇਸੁੱਧ ਪਈ ਹੋਈ ਪਲਕ ਜਿਹੜੀ ਆ ਉਹ ਦਿਖਦੀ ਆ। ਤੁਰੰਤ ਉਹ ਪੁਲਿਸ ਨੂੰ, ਐਂਬੂਲੈਂਸ ਨੂੰ ਇਨਫੋਰਮ ਕਰਦੇ ਆ, ਤਾਂ ਪਤਾ ਲੱਗਦਾ ਹੈ ਕਿ ਉਹ ਤਾਂ ਹੁਣ ਇਸ ਜਹਾਨ ਤੋਂ ਹੀ ਤੁਰ ਗਈ ਹੈ, ਉਹਦਾ ਤਾਂ ਬੇਰਹਿਮੀ ਦੇ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ। CCTV footage ਖੰਗਾਲੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਦਰਅਸਲ ਉਹਦਾ ਕਤਲ ਜਿਹੜਾ ਉਹਦੇ ਪਤੀ ਭਰਦੇਸ਼ ਕੁਮਾਰ ਨੇ ਕੀਤਾ, ਜਿਹਦੇ ਨਾਲ ਉਹਦਾ ਇਸੇ ਸਾਲ ਹੀ ਵਿਆਹ ਹੋਇਆ ਸੀਗਾ। 2015 'ਚ ਹੀ ਇਹਨਾਂ ਦਾ ਵਿਆਹ ਹੋਇਆ। ਬਾਅਦ 'ਚੋਂ ਇਹਨਾਂ ਨੇ ਟੂਰਿਸਟ ਵੀਜ਼ਾ ਅਪਲਾਈ ਕੀਤਾ US ਦਾ, ਅਮਰੀਕਾ ਦਾ, ਉਹ ਵੀਜ਼ਾ ਆ ਗਿਆ ਤੇ ਬਾਅਦ 'ਚੋਂ ਭਰਦੇਸ਼ ਕੁਮਾਰ ਉਹਨੂੰ ਜ਼ੋਰ ਪਾਉਣ ਲੱਗਾ ਵੀ ਆਪਾਂ ਹੁਣ ਅਮਰੀਕਾ ਹੀ ਰਹਿਣਾ, ਆਪਾਂ ਇੰਡੀਆ ਜਾਣਾ ਨਹੀਂ। ਬਸ ਇੰਨੀ ਗੱਲ ਤੋਂ ਜਿਹੜੀ ਗੱਲ ਵਧੀ ਤੇ ਉਹਨੇ ਇਹਦਾ ਕਤਲ ਕਰ ਦਿੱਤਾ। ਹੁਣ ਇਸ ਗੱਲ ਬਾਰੇ ਪਤਾ ਕਿੱਦਾਂ ਲੱਗਾ? ਦਰਅਸਲ ਪਲਕ ਦੇ ਜਿਹੜੇ ਪਿਤਾ ਭਾਰਤ ਦੇ ਵਿੱਚ ਰਹਿੰਦੇ, ਕਿਉਂਕਿ ਗੁਜਰਾਤ ਤੋਂ ਇਹ ਪਰਿਵਾਰ ਰਹਿਣ ਵਾਲਾ ਗੁਜਰਾਤ ਦਾ, ਤੇ ਪਲਕ ਜਿਹੜੀ ਆ ਆਪਣੇ ਪਿਤਾ ਦੇ ਨਾਲ ਇਹ ਗੱਲਾਂ ਸਾਰੀਆਂ ਕਰ ਰਹੀ ਸੀਗੀ ਕਿ ਮੇਰੇ ਹਸਬੈਂਡ ਮੈਨੂੰ ਤੇ ਜ਼ੋਰ ਪਾ ਰਹੇ ਆ, ਮੈਨੂੰ ਦਬਾਅ ਪਾ ਰਹੇ ਆ ਕਿ ਤੁਸੀਂ ਅਮਰੀਕਾ ਦੇ ਵਿੱਚ ਰਹੋ, ਤੇ ਮੈਂ ਉਹਨੂੰ ਬਾਰ-ਬਾਰ ਕਹਿ ਰਹੀ ਹਾਂ ਵੀ ਇੰਡੀਆ ਦੇ ਵਿੱਚ ਮੇਰੇ ਕੋਲ ਇੱਕ ਬਹੁਤ ਵਧੀਆ ਜੌਬ ਹੈਗੀ ਆ, ਮੇਰਾ ਫਿਊਚਰ ਇੰਡੀਆ ਦੇ ਵਿੱਚ ਆ, ਹਲੇ ਮੈਂ ਬਿਲਕੁਲ ਮੇਰੀ ਉਮਰ 21 ਸਾਲ ਹੈ, ਜਵਾਨ ਆ, ਹਲੇ ਹੋਰ ਮੈਂ ਬਹੁਤ ਤਰੱਕੀ ਕਰ ਸਕਦੀ ਹਾਂ ਆਪਣੇ ਕੰਮ ਦੇ ਵਿੱਚ, ਮੈਂ ਅਮਰੀਕਾ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ।
ਤੇ ਪਰ ਜਿਹੜਾ ਬਰਦੇਸ਼ ਕੁਮਾਰ ਸੀਗਾ, ਉਹ ਚਾਹੁੰਦਾ ਸੀਗਾ ਵੀ ਅਸੀਂ ਅਮਰੀਕਾ ਰਹੀਏ। ਔਰ ਜਿਉਂ-ਜਿਉਂ ਇਹਨਾਂ ਦੇ ਵੀਜ਼ੇ ਦੀ ਮਨਿਆਦ ਖਤਮ ਹੋ ਰਹੀ ਸੀਗੀ, ਤਾਂ ਬਰਦੇਸ਼ ਕੁਮਾਰ ਜਿਹੜਾ ਉਹ ਇਹਨੂੰ ਜ਼ੋਰ ਪਾ ਰਿਹਾ ਸੀਗਾ ਵੀ ਨਹੀਂ, ਆਪਾਂ ਇੱਥੇ ਹੀ ਰਹਿਣਾ। ਬਸ ਇੰਨੀ ਗੱਲ ਤੋਂ ਜਦੋਂ ਇਹਨਾਂ ਦੀ ਤਕਰਾਰ ਹੁੰਦੀ ਹੈ, ਜਦੋਂ ਇਹਨਾਂ ਦੋਹਾਂ ਦੇ ਵਿੱਚ ਮਤਭੇਦ ਹੋ ਜਾਂਦੇ ਆ, ਤੇ ਇਹ ਜਿਹੜਾ ਬਰਦੇਸ਼ ਕੁਮਾਰ ਆ, ਇਹ ਆਪਣੀ ਵਾਈਫ ਪਲਕ ਦਾ ਕਤਲ ਕਰ ਦਿੰਦਾ। ਜਿੱਥੇ ਇਸ ਬਰਗੇਸ਼ ਕੁਮਾਰ ਨੂੰ ਹੁਣ ਪੁਲਿਸ ਨੇ ਇਸ਼ਤਿਹਾਰੀ ਐਲਾਨ ਦਿੱਤਾ, ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਜਿਹੜਾ ਇਹ ਇੱਕ ਆਫੈਂਡਰ ਆ, ਇਹ ਮੋਸਟ ਵਾਂਟਡ ਲਿਸਟ ਦੇ ਵਿੱਚ ਇਸ ਵੇਲੇ ਆ ਗਿਆ FBI ਦੀ। ਉਹਨਾਂ ਨੇ ਇਹਦੇ ਜਿਹੜੇ ਪੋਸਟਰ ਆ, ਉਹ ਪਬਲਿਕ ਕਰ ਦਿੱਤੇ ਆ, ਜਨਤਕ ਕਰ ਦਿੱਤੇ ਆ, ਤਾਂ ਜੋ ਇਹ ਫੜਿਆ ਜਾ ਸਕੇ। ਪਰ ਤੁਸੀਂ ਇਹ ਦੇਖੋ ਵੀ ਅਮਰੀਕਾ ਦੇ ਵਿੱਚ ਜਦੋਂ ਲੋਕ ਜਾਂਦੇ ਆ, ਹਾਲਾਂਕਿ ਘਰੋਂ ਇਹ ਪਰਿਵਾਰ ਬਿਲਕੁਲ ਠੀਕ ਸੀਗਾ, ਪਿੱਛੋਂ ਇਹ ਪਰਿਵਾਰ ਬਿਲਕੁਲ ਠੀਕ ਸੀਗਾ, ਬਾਵਜੂਦ ਇਸ ਦੇ ਵਿਦੇਸ਼ ਦੇ ਵਿੱਚ ਸੈਟਲ ਹੋਣ ਦੀ ਜਿਹੜੀ ਲਾਲਚ ਕਹਿ ਲਈਏ, ਲਾਲਸਾ ਕਹਿ ਲਈਏ, ਉਸ ਦੇ ਚਲਦਿਆਂ ਕਿ ਇਹ ਆਪਣੀ ਵਾਈਫ ਦੇ ਉੱਤੇ ਜ਼ੋਰ ਪਾਉਣ ਲੱਗਾ ਵੀ ਆਪਾਂ ਤੇ ਇੱਥੇ ਰਹਿਣਾ, ਆਪਾਂ ਇੰਡੀਆ ਜਾਣਾ ਹੀ ਨਹੀਂ। ਸਿਰਫ ਇਸ ਪਲਕ ਜਿਹੜੀ ਇਹਦੀ ਵਾਈਫ 21 ਸਾਲਾਂ, ਜਿਹਦੀ ਉਮਰ 21 ਸਾਲ ਸੀਗੀ 2015 ਦੇ ਵਿੱਚ, ਉਹ ਬਲੀ ਇਸ ਕਰਕੇ ਚੜ੍ਹੀ ਕਿਉਂਕਿ ਇਹਨਾਂ ਦਾ ਵੀਜ਼ਾ ਲੱਗ ਗਿਆ ਸੀਗਾ ਅਮਰੀਕਾ ਦੇ ਵਿੱਚ। ਇਹਨਾਂ ਨੂੰ ਚਲੋ ਇਹਨਾਂ ਦੇ ਰਿਸ਼ਤੇਦਾਰਾਂ ਨੇ ਕੰਮ ਵੀ ਦੇ ਦਿੱਤਾ ਸੀਗਾ, ਪੈਸੇ ਕਮਾਉਣ ਲੱਗ ਪਏ ਸੀ, ਤੇ ਵਿਦੇਸ਼ 'ਚ ਸੈਟਲ ਹੋਣ ਦੀ ਚਾਹਤ ਨੇ ਜਿਹੜਾ ਉਸ ਪਲਕ ਦੀ ਜਾਨ ਲੈ ਲਈ।
Subscribe to One India channel and never miss an update.